Waheguru ji ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Akal Purkh ਦੇ ਵਿੱਚ। ਅੱਜ ਮੈਂ ਤੁਹਾਡੇ ਲਈ ਅਜਿਹੀ ਸਾਖੀ ਲੈ ਕੇ ਆਈ ਹਾਂ ਜਿਸ ਨੂੰ ਸੁਣ ਕੇ ਤੁਹਾਨੂੰ ਸਾਰਿਆਂ ਨੂੰ ਮਾਫ ਕਰਨਾ ਆ ਜਾਵੇਗਾ। ਮਤਲਬ ਭਾਵ ਕਿ ਤੁਸੀਂ ਕਿਸੇ ਲਈ ਆਪਣੇ ਮਨ ਵਿੱਚ ਵੈਰ ਵਿਰੋਧ ਨਹੀਂ ਰੱਖ ਸਕੋਗੇ। ਸੋ ਬਿਨਾਂ ਟਾਈਮ ਖਰਾਬ ਕੀਤੇ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਪੂਰਾ ਵੇਖਿਓ ਅਤੇ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੰਗਤ ਜੀ, ਅੱਜ ਅਸੀਂ ਇੱਕ ਅਜਿਹੀ ਤਾਕਤ ਬਾਰੇ ਗੱਲ ਕਰਾਂਗੇ ਜਿਸ ਨੂੰ ਸਮਝਣਾ ਆਸਾਨ ਨਹੀਂ, ਪਰ ਜਦੋਂ ਇਹ ਜੀਵਨ ਵਿੱਚ ਆ ਜਾਵੇ ਤਾਂ ਬੰਦਾ ਆਪ ਹੀ ਪਰਮਾਤਮਾ ਦਾ ਦਰਸ਼ਨ ਕਰਨ ਲੱਗ ਪੈਂਦਾ ਹੈ। ਇਹ ਤਾਕਤ ਹੈ ਮਾਫੀ ਦੀ ਤਾਕਤ। ਸਾਡੇ ਰੋਜ਼ਾਨਾ ਦੇ ਜੀਵਨ ਵਿੱਚ ਕਈ ਵਾਰ ਕੋਈ ਸਾਨੂੰ ਦੁੱਖ ਦੇ ਜਾਂਦਾ, ਕੋਈ ਬੁਰਾ ਬੋਲ ਦਿੰਦਾ, ਕੋਈ ਧੋਖਾ ਦੇ ਜਾਂਦਾ, ਤਾਂ ਸਾਡਾ ਮਨ ਅੱਗ ਵਾਂਗ ਸੜਨ ਲੱਗ ਜਾਂਦਾ। ਪਰ Guru Nanak Dev Ji ਕਹਿੰਦੇ ਨੇ, ਜਿਸ ਨੇ ਮਾਫ ਕਰਨਾ ਸਿੱਖ ਲਿਆ, ਉਹ ਆਪ ਹੀ ਰੱਬ ਦੇ ਦਰ 'ਤੇ ਪਹੁੰਚ ਗਿਆ। ਮਾਫੀ ਦਾ ਅਸਲ ਅਰਥ ਹੈ ਮਨ ਦੇ ਗਿਲੇ ਸ਼ਿਕਵੇ ਧੋ ਕੇ ਦੁਸ਼ਮਣੀ ਨੂੰ ਦਇਆ ਨਾਲ ਬਦਲਣਾ। ਪਰ ਇਹ ਸੌਖਾ ਨਹੀਂ। ਇਸ ਲਈ ਗੁਰੂ ਜੀ ਨੇ ਸਾਡੇ ਜੀਵਨ ਦੇ ਅੰਦਰ ਇੱਕ ਰੌਸ਼ਨੀ ਪਾਈ ਆ ਜਿਹੜੀ ਸਾਨੂੰ ਮਾਫੀ ਦੀ ਡੂੰਘਾਈ ਸਮਝਾਉਂਦੀ ਆ। ਅੱਜ ਦੀ ਸਾਖੀ ਇਸੇ ਰੌਸ਼ਨੀ ਦੀ ਇੱਕ ਕਿਰਨ ਹੈ। Guru Nanak Dev Ji ਦੀ ਜ਼ਿੰਦਗੀ ਦੀ ਇੱਕ ਅਜਿਹੀ ਘਟਨਾ ਜਿਸ ਨੇ ਇੱਕ ਅਹੰਕਾਰੀ ਵਿਅਕਤੀ ਦਾ ਜੀਵਨ ਹੀ ਬਦਲ ਦਿੱਤਾ। Guru Nanak Dev Ji ਆਪਣੇ ਚੇਲੇ ਭਾਈ ਮਰਦਾਨਾ ਜੀ ਨਾਲ ਕਈ ਪਿੰਡਾਂ ਵਿੱਚ ਪ੍ਰਚਾਰ ਕਰ ਰਹੇ ਸਨ। ਇੱਕ ਦਿਨ ਉਹ ਇੱਕ ਪਿੰਡ ਵਿੱਚ ਪਹੁੰਚੇ ਜਿੱਥੇ ਇੱਕ ਬਹੁਤ ਧਨਵਾਨ ਵਿਅਕਤੀ ਰਹਿੰਦਾ ਸੀ। ਨਾਮ ਸੀ ਮਾਲਾ ਸੇਠ। ਉਹ ਮਾਣ ਅਤੇ ਅਹੰਕਾਰ ਨਾਲ ਭਰਿਆ ਹੋਇਆ ਸੀ, ਆਪਣੇ ਆਪ ਨੂੰ ਸਭ ਤੋਂ ਵੱਡਾ ਸਮਝਦਾ ਸੀ। ਜਦ ਉਸਨੇ ਸੁਣਿਆ ਕਿ ਇੱਕ ਫਕੀਰ ਗੁਰੂ ਨਾਨਕ ਆਏ ਹਨ ਜੋ ਲੋਕਾਂ ਨੂੰ ਸੱਚ ਅਤੇ ਪਿਆਰ ਦਾ ਰਾਹ ਸਿਖਾਉਂਦੇ ਹਨ, ਤਾਂ ਕਹਿਣ ਲੱਗਾ, ਉਹ ਮੇਰੇ ਵਰਗੇ ਧਨਵਾਨਾਂ ਨੂੰ ਕੀ ਸਿਖਾਉਣਗੇ, ਉਹ ਤਾਂ ਲੋਕਾਂ ਤੋਂ ਭੀਖ ਮੰਗਦੇ ਫਿਰਦੇ ਨੇ। ਇਹ ਗੱਲਾਂ ਸੰਗਤ ਨੇ ਗੁਰੂ ਜੀ ਤੱਕ ਪਹੁੰਚਾ ਦਿੱਤੀਆਂ, ਪਰ ਗੁਰੂ ਜੀ ਦਾ ਚਿਹਰਾ ਸ਼ਾਂਤ ਰਿਹਾ, ਮੁਸਕਰਾਏ ਅਤੇ ਬੋਲੇ, ਜਿਸ ਮਨ ਵਿੱਚ ਅਗਿਆਨਤਾ ਹੈ ਉਸ 'ਤੇ ਗੁੱਸਾ ਨਹੀਂ, ਦਇਆ ਬਣਦੀ ਹੈ। ਮਾਫ ਕਰਨਾ ਹੀ ਸਾਡਾ ਧਰਮ ਹੈ। ਦੂਜੇ ਦਿਨ ਗੁਰੂ ਜੀ ਆਪ ਮਾਲਾ ਸੇਠ ਦੇ ਘਰ ਪਹੁੰਚ ਗਏ। ਜਦ ਉਹ ਦਰਵਾਜ਼ੇ 'ਤੇ ਆਏ, ਸੇਠ ਹੈਰਾਨ ਹੋ ਕੇ ਕਿਹਾ, ਮੈਂ ਤਾਂ ਤੁਹਾਡੇ ਬਾਰੇ ਮੰਦੀਆਂ ਗੱਲਾਂ ਕੀਤੀਆਂ ਹਨ, ਤੁਸੀਂ ਮੇਰੇ ਘਰ ਕਿਉਂ ਆਏ? ਗੁਰੂ ਜੀ ਹੌਲੀ ਜਿਹੇ ਹੱਸੇ ਅਤੇ ਬੋਲੇ, ਬੇਟਾ ਜੀ, ਜਿੱਥੇ ਅਗਿਆਨਤਾ ਹੁੰਦੀ ਹੈ ਉੱਥੇ ਦਇਆ ਨਾਲ ਜਵਾਬ ਦੇਣਾ ਚਾਹੀਦਾ ਹੈ। ਜੇ ਮੈਂ ਤੇਰੇ ਸ਼ਬਦਾਂ ਨਾਲ ਗੁੱਸੇ ਹੋ ਜਾਂਦਾ ਤਾਂ ਮੈਂ ਵੀ ਤੇਥੋਂ ਵੱਖਰਾ ਨਾ ਰਹਿੰਦਾ। ਮਾਲਾ ਸੇਠ ਅਚੰਭੇ ਵਿੱਚ ਆ ਗਿਆ। ਗੁਰੂ ਜੀ ਦੀਆਂ ਅੱਖਾਂ ਵਿੱਚ ਇੱਕ ਰੌਸ਼ਨੀ ਸੀ।
ਜੋ ਮਨ ਦੀ ਗੁੱਸੇ ਵਾਲੀ ਅੱਗ ਨੂੰ ਠੰਡਾ ਕਰ ਗਈ। ਗੁਰੂ ਜੀ ਉਸ ਨੂੰ ਕਹਿੰਦੇ ਨੇ, "ਤੂੰ ਆਪਣੇ ਧਨ ਨਾਲ ਮਾਣ ਕਰਦਾ ਹੈਂ, ਪਰ ਇਹ ਮਾਣ ਤੇਰੀ ਆਤਮਾ ਨੂੰ ਅੰਨ੍ਹਾ ਕਰ ਗਿਆ ਹੈ। ਸੱਚਾ ਧਨ ਉਹ ਹੈ ਜੋ ਦੂਜਿਆਂ ਦੇ ਦੁੱਖ ਦੂਰ ਕਰਨ ਲਈ ਵਰਤਿਆ ਜਾਵੇ।" ਇਹ ਸ਼ਬਦ ਮਾਲਾ ਸੇਠ ਦੇ ਹਿਰਦੇ ਵਿੱਚ ਵੱਜ ਗਏ। ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਰੋ ਪਿਆ, "ਗੁਰੂ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਅਹੰਕਾਰ ਵਿੱਚ ਆ ਕੇ ਤੁਹਾਡੇ ਬਾਰੇ ਗਲਤ ਕਿਹਾ।" ਗੁਰੂ ਜੀ ਨੇ ਉਸ ਦਾ ਮੱਥਾ ਚੁੱਕ ਕੇ ਕਿਹਾ, "ਮੈਂ ਤੈਨੂੰ ਪਹਿਲਾਂ ਹੀ ਮਾਫ਼ ਕਰ ਚੁੱਕਾ ਹਾਂ। ਮਾਫ਼ੀ ਹੀ ਉਹ ਦਰਵਾਜ਼ਾ ਹੈ ਜੋ ਮਨੁੱਖ ਨੂੰ ਰੱਬ ਦੇ ਘਰ ਤੱਕ ਲੈ ਜਾਂਦਾ ਹੈ।" ਉਸ ਦਿਨ ਤੋਂ ਮਾਲਾ ਸੇਠ ਦਾ ਜੀਵਨ ਬਦਲ ਗਿਆ। ਉਹ ਦਾਨੀ ਬਣ ਗਿਆ, ਸੇਵਾ ਕਰਨ ਲੱਗਾ ਅਤੇ ਹਰ ਕਿਸੇ ਨਾਲ ਪਿਆਰ ਨਾਲ ਪੇਸ਼ ਆਉਣ ਲੱਗਾ। ਜਿੱਥੇ ਪਹਿਲਾਂ ਉਸ ਦੇ ਘਰ ਵਿੱਚ ਅਹੰਕਾਰ ਦਾ ਰਾਜ ਸੀ, ਹੁਣ ਉੱਥੇ ਨਿਮਰਤਾ ਅਤੇ ਮਾਫ਼ੀ ਦਾ ਰਾਜ ਸੀ। ਸੰਗਤ ਜੀ, ਇਹ Sakhi ਸਿਰਫ ਇੱਕ ਵਿਅਕਤੀ ਦੀ ਕਹਾਣੀ ਨਹੀਂ, ਇਹ ਸਾਡੀ ਹਰ ਜ਼ਿੰਦਗੀ ਦੀ ਪਰਛਾਂ ਹੈ। ਹਰ ਦਿਨ ਕੋਈ ਨਾ ਕੋਈ ਸਾਨੂੰ ਚੋਟ ਪਹੁੰਚਾਉਂਦਾ ਹੈ ਅਤੇ ਅਸੀਂ ਅੰਦਰੋਂ ਰੋਸ ਰੱਖ ਲੈਂਦੇ ਹਾਂ। ਪਰ ਗੁਰੂ ਜੀ ਕਹਿੰਦੇ ਨੇ, ਜਿਸ ਨੇ ਦਿਲ ਦੇ ਅੰਦਰੋਂ ਮਾਫ਼ ਕਰ ਦਿੱਤਾ, ਉਹੀ ਸੱਚਾ ਖਾਲਸਾ ਹੈ, ਉਹੀ ਸੱਚਾ ਗੁਰਮੁਖ ਹੈ। ਮਾਫੀ ਸਾਨੂੰ ਹੌਲਾ ਕਰਦੀ ਹੈ, ਅੰਦਰ ਦੀ ਅੱਗ ਨੂੰ ਬੁਝਾਉਂਦੀ ਹੈ। ਇਹ ਉਹ ਜੋਤ ਹੈ ਜਿਸ ਨਾਲ ਅਸੀਂ ਆਪਣੇ ਅੰਦਰ ਦਾ ਰੱਬ ਵੇਖ ਸਕਦੇ ਹਾਂ। Guru Nanak Dev Ji ਦੀ ਸਿੱਖਿਆ ਮਾਫ਼ ਹੈ। ਮਾਫੀ ਕਮਜ਼ੋਰੀ ਨਹੀਂ, ਮਾਫੀ ਹੀ ਸ਼ਕਤੀ ਹੈ। ਜਦ ਤੁਸੀਂ ਕਿਸੇ ਨੂੰ ਮਾਫ਼ ਕਰਦੇ ਹੋ, ਤਾਂ ਉਸ ਨੂੰ ਨਹੀਂ, ਆਪਣੇ ਆਪ ਨੂੰ ਆਜ਼ਾਦ ਕਰਦੇ ਹੋ।